ਨੂੰ ਪੰਜਾਬ ਦੇ ਵਿੱਚ ਰੋਕਿਆ ਜਾਂਦਾ ਸੀ। ਔਰ ਜੋ ਲੋਕ ਇਹ ਸੋਚ ਮੰਨਦੇ ਨੇ ਵੀ ਬੱਚਿਆਂ ਨੂੰ ਇਸ ਪਲੇਟਫਾਰਮ ਤੇ ਨਹੀਂ ਭੇਜਣਾ ਚਾਹੀਦਾ, ਉਹ ਲੋਕਾਂ ਦੀ ਸੋਚ ਬੜੀ ਗਲਤ ਹੈ। ਉਹਨਾਂ ਨੂੰ ਆਪਣੇ ਬੱਚਿਆਂ ਦਾ ਟੈਲੈਂਟ ਪਹਿਚਾਨਣਾ ਚਾਹੀਦਾ ਔਰ ਆਪਣੇ ਬੱਚਿਆਂ ਨੂੰ ਇਸ ਲਾਈਨ ਦੇ ਲਈ ਅੱਗੇ ਲਿਜਾਣਾ ਚਾਹੀਦਾ ਹੈਗਾ, ਤਾਂ ਕਿ ਬੱਚੇ ਉੱਭਰ ਕੇ ਬਾਹਰ ਆਉਣ। ਤੇ ਸਾਨੂੰ ਚਾਹਤ ਦੇ ਇਸ ਪਲੇਟਫਾਰਮ ਤੇ ਪਹੁੰਚਣ ਤੇ ਬਹੁਤ ਹੀ ਜ਼ਿਆਦਾ ਖੁਸ਼ੀ ਹੈ ਜੀ। ਇੱਦਾਂ ਦੀਆਂ ਬਹੁਤ ਗੱਲਾਂ ਹੁੰਦੀਆਂ ਨੇਗੀਆਂ, ਜਦੋਂ ਲੋਕ ਕਹਿੰਦੇ ਨੇ ਵੀ ਇਹ ਕਿੱਧਰ ਲਾਤਾ, ਕੀ ਕੰਜਰਪੁਣਾ ਕਰਦੇ ਹੋ ਤੁਸੀਂ, ਕੀ ਕਰਦੇ ਹੋ? ਤੇ ਉਸ ਤੋਂ ਬਾਅਦ ਇਹ ਜਵਾਬ ਉਹਨਾਂ ਨੂੰ ਇਹ ਦਿੱਤਾ ਜਾਂਦਾ ਹੈਗਾ ਵੀ ਜਦੋਂ ਤੁਸੀਂ ਜਾਂ ਤੁਹਾਡੇ ਘਰੇ ਕੋਈ ਵਿਆਹ ਸ਼ਾਦੀ ਹੁੰਦੀ ਹੈ ਤੇ ਤੁਹਾਡੇ ਘਰੇ ਕੋਈ ਸੈਲੀਬ੍ਰਿਟੀ ਆਉਂਦਾ, ਤੁਸੀਂ ਉਹਨੂੰ ਆਪਦੇ ਫੰਕਸ਼ਨ ਤੇ ਬੁਲਾਉਂਦੇ ਤਾਂ ਬਰਾਬਰ ਖੜ੍ਹ ਕੇ ਉਹਦੇ ਫੋਟੋਆਂ ਖਿਚਾਉਂਦੇ ਹੋ ਤੇ ਆਪਦੇ ਫੇਸਬੁੱਕ ਤੇ ਦਿਖਾਉਂਦੇ ਹੋ ਵੀ ਸਾਡੀ ਫਲਾਨੇ ਨਾਲ ਫੋਟੋ ਹੈ, ਉਦੋਂ ਤੁਸੀਂ ਫਖਰ ਮਹਿਸੂਸ ਕਰਦੇ ਹੋਗੇ। ਜੇ ਅੱਜ ਸਾਡੀ ਬੇਟੀ ਉਸ ਮੁਕਾਮ ਤੇ ਪਹੁੰਚਦੀ ਹੈ ਔਰ ਮੈਨੂੰ ਖੁਸ਼ੀ ਹੋਊਗੀ ਜਦੋਂ ਤੁਸੀਂ ਉਹਦੇ ਬਰਾਬਰ ਖੜ੍ਹ ਕੇ ਫੋਟੋ ਖਿਚਾਓਗੇ ਤੇ ਲਾਈਨ ਲੱਗੀ ਹੋਊਗੀ ਵੀ ਹਾਂ ਸਾਡੇ ਨਾਲ ਸੈਲਫੀ ਲਓ। ਤੇ ਤੁਸੀਂ ਵੀ, ਮੈਂ ਉਹਨਾਂ ਲੋਕਾਂ ਨੂੰ ਇਹੀ ਕਹੂੰਗਾ ਵੀ ਤੁਸੀਂ ਵੀ ਆਪਣੇ ਬੱਚਿਆਂ ਨੂੰ ਅੱਗੇ ਕਰੋ। ਇਹ ਨੈਰੋ ਮਾਈਂਡਡ ਸੋਚ ਆ, ਇਸ ਨੂੰ ਖਤਮ ਕਰੋ ਵੀ ਅੱਜ ਜਿਹੜੀ ਬੇਟੀਆਂ ਨੇ, ਇਹ ਕਿਸੇ ਨਾਲੋਂ ਵੀ ਘੱਟ ਨਹੀਂ ਹੈ। ਇਹ ਸਾਈਕਲ ਤੋਂ ਲੈ ਕੇ ਜਹਾਜ਼ ਤੱਕ ਚਲਾਉਂਦੀਆਂ ਨੇ ਤੇ ਹਰ ਮੁਕਾਮ ਹਾਸਲ ਕਰਦੀਆਂ ਨੇ। ਤੇ ਰਹੀ ਗੱਲ ਵੀ ਪੈਸੇ ਕਮਾਉਣਾ ਜਾਂ ਹੋਰ ਕੁਝ ਕਰਨਾ, ਇਹ ਸਾਡੇ ਪੰਜਾਬ ਦੀ ਇੱਕ ਪੁਰਾਣੀ ਸੋਚ ਹੁੰਦੀ ਸੀਗੀ, ਇੱਕ ਦੋ ਲਾਈਨਾਂ ਸੀ ਉਹਦੀਆਂ ਵੀ ਧੀ ਦੇਵੀਂ ਤਾਂ ਰੱਬਾ ਧਨ ਦੇਵੀਂ, ਧੀ ਦੇਵੀਂ ਨਾ ਕਿਸੇ ਗਰੀਬ ਨੂੰ ਤੂੰ, ਧੀਆਂ ਵਾਲਿਆਂ ਦੇ ਸਦਾ ਸਿਰ ਨੀਵੇਂ, ਉਛਾਲੀਂ ਪਗੜੀ ਨਾ ਕਿਸੇ ਗਰੀਬ ਦੀ ਤੂੰ। ਪਰ ਨਹੀਂ, ਅੱਜ ਧੀਆਂ ਕਮਾਉਂਦੀਆਂ ਨੇ, ਮਾਂ ਬਾਪ ਨੂੰ ਉੱਪਰ ਚੱਕਦੀਆਂ ਨੇ, ਤਾਂ ਫਾਈਨੈਂਸ਼ੀਅਲੀ ਸਟਰੋਂਗ ਕਰਦੀਆਂ ਨੇ।